ਮੇਰੇ ਵਾਰਡ ਦੇ ਵਿੱਚ ਪੰਜ ਮਤਲਬ ਐਮਰਜੈਂਸੀ ਬਿਲਕੁਲ ਇਹ ਟੁੱਟੀਆਂ ਪਈਆਂ ਨੇ ਪੁਲੀਆਂ। ਮੇਰੀ ਸਤਿਕਾਰ ਪ੍ਰਧਾਨ ਜੀ ਨੂੰ ਬੇਨਤੀ ਆ, ਮੇਰਾ ਇਹ ਪਹਿਲ ਦੇ ਆਧਾਰ ਤੇ ਕੰਮ ਕਰਾਇਆ ਜਾਵੇ।
ਬਿਲਕੁਲ ਜੀ, ਤੁਸੀਂ ਬੇਨਤੀ ਕਰ ਰਹੇ ਹੋ।
2 ਸਾਲ ਚ
ਲੇਡੀਜ਼ MC ਨੂੰ ਖੜਾ ਤਾਂ ਕਰ ਦਿੰਨੇ ਆ, ਤੇ ਆਪਾਂ ਇੱਕ ਮਹੀਨੇ ਵਿੱਚ ਇੱਕ ਵਾਰ ਵੀ ਲੇਡੀਜ਼ MC ਨੂੰ ਸਾਈਨ ਵਾਸਤੇ ਜਾਂ ਕੋਈ ਏਜੰਡੇ ਤੇ ਡਿਸਕਸ ਕਰਨ ਵਾਸਤੇ ਆਪਾਂ ਕਿਉਂ ਨਹੀਂ ਭੇਜਦੇ?
ਕਿ ਨਹੀਂ, ਸਾਨੂੰ ਤਾਂ ਛਿੱਤਰ ਮਾਰਨਗੇ ਲੋਕ। ਮੈਂ ਤੀਜੀ ਵਾਰੀ MC ਬਣਿਆ, ਠੀਕ ਹੈ ਕਿ ਨਹੀਂ? ਉਰੇ ਆਉਂਦੇ ਆ ਜੀ, ਇੱਥੇ ਕੋਈ ਸੁਣਵਾਈ ਨਹੀਂ, ਇੱਥੇ ਹੁੰਦਾ ਹੀ ਨਹੀਂ ਕੋਈ। ਅੱਜ 4 ਮਹੀਨਿਆਂ ਬਾਅਦ ਰਜਿਸਟਰ ਹੋ ਰਹੀ ਹੈ,
25 25 2600 ਵੋਟ ਆ ਵਾਰਡ ਦੀ,
ਸ਼ਹਿਰ ਦੇ ਗੰਭੀਰ ਮੁੱਦੇ ਨੇ, ਪਰ ਸਾਰੇ ਸਬੂਤ ਦਾ ਪ੍ਰਧਾਨ ਵਿਹਲਾ ਨਹੀਂ ਬੈਠਾ ਉਰੇ।
ਮੀਟਿੰਗ ਹੋ ਰਹੀ ਹੈ।
ਸਾਰੀਆਂ ਬਕਾਇਦਾ ਫੋਟੋਆਂ ਪਾਈਆਂ ਜਾਂਦੀਆਂ ਨੇ, ਗਰੁੱਪ ਬਣਦੇ ਨੇ, ਸਾਰੇ ਲੋਕ ਆਪਣੇ ਮੈਟਰ ਦੱਸਦੇ ਨੇ, ਪਰ ਮੁੱਦੇ ਹੀ ਬਹੁਤ ਨੇ।
ਮੈਡਮ, ਕੌਣ ਹੈ ਪ੍ਰਧਾਨ, ਕੌਣ ਹੈ
ਇਹ ਮਤਾ ਵੀ ਪਾਇਆ ਪ੍ਰਧਾਨ ਜੀ ਦੀ ਆਗਿਆ ਦੇ ਨਾਲ। ਜਿਹੜੇ ਕਿੰਨਰ ਨੇ ਹੀਜੜੇ, ਉਹਨਾਂ ਨੇ ਲੋਕਾਂ ਦੀ ਲੁੱਟ ਮਚਾਈ ਹੋਈ ਸੀ। ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਵੀ 50,000 ਲੈਂਦੇ ਨੇ, ਕਿਸੇ ਤੋਂ ਲੱਖ ਲੈਂਦੇ ਨੇ, ਤਾਂ ਅਸੀਂ ਉਹਨੂੰ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਇਹ ਪ੍ਰਵਾਨ ਕਰਾ ਲਿਆ।
ਔਰ ਪਿਛਲੇ 2 ਸਾਲ ਦੇ ਵਿੱਚ ਇੱਕ ਵੀ ਮੀਟਿੰਗ ਹਾਊਸ 'ਚ ਨਹੀਂ ਹੋਈ। ਇਹ ਘਰੇ ਰਜਿਸਟਰ ਭੇਜ ਦਿੰਦੇ ਨੇ, ਉੱਥੇ ਹੀ ਹਾਜ਼ਰੀ ਲਗਵਾ ਲੈਂਦੇ ਨੇ, ਉੱਥੇ ਹੀ ਮਤੇ ਤੇ ਸਾਈਨ ਕਰਵਾ ਲੈਂਦੇ ਨੇ।
ਨਾ ਕਮੇਟੀ ਚ?
ਬਿਲਕੁਲ ਬਿਲਕੁਲ, ਮੈਂ 10:45 ਵਜੇ ਇੱਥੇ ਪਹੁੰਚ ਗਈ ਸੀ ਤੇ ਤੁਸੀਂ 11:30 ਵਜੇ ਮੈਂ ਤੁਹਾਨੂੰ ਬਾਹਰ ਖੜਿਆ ਦੇਖਿਆ ਇੱਥੋਂ ਰੂਮ ਵਿੱਚ, ਤੇ ਤੁਸੀਂ 11:30 ਵਜੇ ਬਾਹਰ ਖੜੇ ਸੀ।
ਹਾਂ, ਰਿਕਾਰਡਿੰਗ ਕਢਾ ਲਓ ਮੈਂ ਰਿਕਾਰਡਿੰਗ ਕਢਾ ਲਓ।
ਤੇ ਆਪਾਂ ਜਿਹੜੇ ਮਤਲਬ ਆਪਾਂ ਬੇਫਾਲਤੂ ਦਾ ਬਲੇਮ ਲਗਾ ਰਹੇ ਹਾਂ, ਤੇ ਆਪਾਂ ਮੈਨੂੰ ਇਹ ਦੱਸੋ ਵੀ ਆਪਾਂ ਲੇਡੀਜ਼ MC ਨੂੰ ਖੜਾ ਤਾਂ ਕਰ ਦਿੰਨੇ ਆ, ਤੇ ਆਪਾਂ ਇੱਕ ਮਹੀਨੇ ਵਿੱਚ ਇੱਕ ਵਾਰ ਵੀ ਲੇਡੀਜ਼ MC ਨੂੰ ਸਾਈਨ ਵਾਸਤੇ ਜਾਂ ਕੋਈ ਏਜੰਡੇ ਤੇ ਡਿਸਕਸ ਕਰਨ ਵਾਸਤੇ ਆਪਾਂ ਕਿਉਂ ਨਹੀਂ ਭੇਜਦੇ?
ਮੈਂ ਹੁਣੇ ਅਸਤੀਫਾ ਦੇ ਦੂੰਗਾ ਜੇ ਮੈਂ 11:15 ਵਜੇ ਵੀ ਆਇਆ ਹੋਵਾਂ, ਹੁਣੇ ਅਸਤੀਫਾ ਦੇ ਦੂੰਗਾ। 2 ਸਾਲ ਚ
ਆਂਦੇ ਨੇ ਜੀ ਇੱਥੇ, ਜੇ ਮੀਟਿੰਗ ਹੋਊਗੀ ਤਾਂ ਹੀ ਆਣਗੇ ਜੀ।
ਕਦੋਂ ਆਉਂਦੇ ਨੇ ਜੀ? ਕਦੋਂ ਅੱਜ ਆਏ ਨੇ ਜੀ?
ਜੇ ਘਰੋਂ ਹੈ ਜੀ, ਅੱਜ ਆਏ ਨੇ, ਮੁੜ ਕੇ ਗਏ ਨੇ।
ਅੱਜ ਆਏ ਨੇ ਉਹ? ਨਹੀਂ ਜੀ ਨਹੀਂ, ਬਿਲਕੁਲ ਝੂਠ, ਬਿਲਕੁਲ ਝੂਠ ਬੋਲ ਰਹੇ ਹੋ ਜੀ।
ਤੁਸੀਂ ਰਿਕਾਰਡਿੰਗ ਕਰਾ ਕੇ ਚੈੱਕ ਕਰ ਲਓ। ਹੁਣ ਜੇ ਤੁਸੀਂ ਕਹੋ ਸਾਨੂੰ
ਤਿੰਨ ਚਾਰ ਪਹਿਲਾਂ ਵੀ ਗੈਰ ਹਾਜ਼ਰੀਆਂ
ਮੈਡਮ, ਕਮੇਟੀ ਦੇ ਅੰਦਰ ਮੀਟਿੰਗ
ਹਾਂ,
ਲੱਗੀਆਂ ਹੋਈਆਂ ਨੇ।
ਹੋਣੀ ਹੈ ਕਿ ਸੜਕ ਤੇ ਹੋਣੀ ਹੈ ਜੀ?
ਬਾਹਰ ਸੜਕ ਤੇ ਹੋਣੀ ਹੈ ਜੀ।
ਕਿਉਂ ਸੜਕ ਤੇ ਕਿਉਂ ਨਹੀਂ ਆ? ਆਫਿਸ ਵਿੱਚ ਬੈਠੇ ਆ, ਕਿਸੇ ਨੂੰ ਕੋਈ ਦਿੱਕਤ ਹੀ ਨਹੀਂ।
ਫਿਰ ਦਿਖਾਓ ਉਰੇ ਰਿਕਾਰਡਿੰਗ ਕਢਾ ਲਓ ਵੀ ਇੱਕ ਵੀ ਮੈਂਬਰ ਆਇਆ ਹੋਵੇ।
ਤੁਸੀਂ ਅੱਜ ਦੀ ਰਿਕਾਰਡਿੰਗ ਕਰਾ ਲਓ ਵੀ ਕਿੰਨੇ ਕਾਉਂਸਲਰ ਆਏ ਨੇ।
ਬਿਲਕੁਲ ਸਾਰੇ ਸਾਈਨ ਕਰਕੇ ਗਏ ਨੇ ਜੀ,
ਮੈਡਮ, ਆਪਣਾ ਤੁਸੀਂ ਹਾਜ਼ਰੀ ਰਜਿਸਟਰ ਤੁਸੀਂ ਆਪਣੇ ਲੋਕਰ 'ਚ ਰੱਖੀ ਬੈਠੇ ਹੋ।
ਸਾਰੇ ਸਾਈਨ ਕਰਕੇ ਗਏ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਸਿਰਫ ਇੱਕ ਆਫੀਸ਼ੀਅਲੀ ਏਜੰਡਾ ਸੀਗਾ, ਇਹਦੇ ਵਿੱਚ ਕੋਈ ਕੰਮ ਨਹੀਂ ਪਾਏ ਗਏ, ਕੁਛ ਨਹੀਂ ਕੀਤਾ ਗਿਆ।
ਮੈਡਮ, ਚਾਹੇ ਚਾਹੇ ਕੁਛ ਵੀ ਆ, 4-4 ਮਹੀਨੇ ਬਾਅਦ ਦੇਖੋ, 4-4 ਮਹੀਨੇ ਬਾਅਦ ਹੋਰ ਪਹਿਲਾਂ
ਹਾਂ, ਕੁਛ ਵੀ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਆ ਕੇ ਸਾਰੇ ਅਭੀ ਨੂੰ।
ਤੁਸੀਂ ਅੱਜ ਦੀ ਰਿਕਾਰਡਿੰਗ ਕਰਾ ਲਓ ਜੀ, ਇੱਕ ਵੀ ਕਾਉਂਸਲਰ ਨੇ ਉਰੇ ਆ ਕੇ ਜੇ ਹਾਜ਼ਰੀ ਲਗਾਈ ਹੋਵੇ।
3/11 ਨੂੰ ਦੇਖੋ। ਹਾਂ, ਤਿੰਨ,
ਬਿਲਕੁਲ ਬਿਲਕੁਲ
ਅੱਜ ਦੀ ਰਿਕਾਰਡਿੰਗ ਕਰਾ ਲਓ,
ਹਾਂ, ਕਢਾ ਲਓ।
ਬਿਲਕੁਲ ਜੀ, ਸਾਰਾ ਕੁਝ
ਤੁਸੀਂ ਅੱਜ ਦੀ ਰਿਕਾਰਡਿੰਗ ਕਰਾ ਲਓ।
3/11 ਦੀ ਮੀਟਿੰਗ ਹੋਈ ਪਿਆ। ਸ਼ਹਿਰ ਦੇ ਇੰਨੇ ਗੰਭੀਰ ਮੁੱਦੇ ਨੇ, ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ।
ਅਸੀਂ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ, 25 25 2600
ਚੌਥੇ ਮਹੀਨੇ, ਅੱਜ 4 ਮਹੀਨਿਆਂ ਬਾਅਦ ਰਜਿਸਟਰ ਹੋ ਰਹੀ ਹੈ,
ਸ਼ਹਿਰ ਦੇ ਗੰਭੀਰ
ਵੋਟ ਆ ਵਾਰਡ ਦੀ।
ਮੀਟਿੰਗ ਹੋ ਰਹੀ ਹੈ।
ਮੁੱਦੇ ਨੇ, ਪਰ ਸਾਰੇ ਸਬੂਤ ਦਾ ਪ੍ਰਧਾਨ ਵਿਹਲਾ ਨਹੀਂ ਬੈਠਾ ਉਰੇ। ਸਾਰੀਆਂ ਬਕਾਇਦਾ ਫੋਟੋਆਂ ਪਾਈਆਂ ਜਾਂਦੀਆਂ ਨੇ, ਗਰੁੱਪ ਬਣਦੇ ਨੇ, ਸਾਰੇ ਲੋਕ ਆਪਣੇ ਮੈਟਰ ਦੱਸਦੇ ਨੇ, ਪਰ ਮੁੱਦੇ ਹੀ ਬਹੁਤ ਨੇ, ਮੁੱਦੇ ਹੀ ਬਹੁਤ ਨੇ।
ਮੈਡਮ, ਕੌਣ ਹੈ ਪ੍ਰਧਾਨ, ਕੌਣ ਹੈ ਜੀ? ਪ੍ਰਧਾਨ ਕੌਣ ਹੈ ਜੀ? ਮੈਡਮ, ਪ੍ਰਧਾਨ ਕੌਣ ਹੈ ਜੀ?
ਜਿਹਦੇ ਕੋਲ ਖੜ ਕੇ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਈਓ ਦੇ ਬੈਠੇ ਹੋ ਰੂਮ 'ਚ, ਤੇ ਤੁਹਾਨੂੰ ਜੇ ਇੰਨੀ ਦਿੱਕਤ ਹੈ, ਨਹੀਂ ਆਉਣਾ ਤੁਹਾਨੂੰ ਰੂਮ ਵਿੱਚ ਆ ਕੇ ਨਹੀਂ ਸਾਈਨ ਕਰਨੇ, ਰਜਿਸਟਰ ਪਿਆ ਤਾਂ
ਹਾਂ, ਫਿਰ ਤੁਸੀਂ ਕਹਿੰਦੇ 24, ਮੈਂ ਤਾਂ ਦੇਖਿਆ ਨਹੀਂ ਕਦੇ ਪ੍ਰਧਾਨ ਨੂੰ ਕਿਤੇ। ਹਾਂਜੀ ਮੈਡਮ, ਮੀਟਿੰਗ ਹਾਲ
ਹਾਊਸ
ਤੁਹਾਨੂੰ ਕੀ?
'ਚ ਬੈਠੇ ਆ ਜੀ।
ਦੇ ਵਿੱਚ ਹੋਏਗੀ ਮੈਡਮ
ਮੈਡਮ, ਮੀਟਿੰਗ ਹਾਲ 'ਚ
ਬਿਲਕੁਲ
ਮੀਟਿੰਗ ਪ੍ਰਧਾਨ ਦੇ ਹਾਊਸ 'ਚ ਕਮਰੇ 'ਚ ਥੋੜੀ ਹੋਏਗੀ ਜੀ।
ਮੀਟਿੰਗ
ਜਦ ਸਾਰੇ ਆ ਕੇ ਸਾਈਨ ਕਰਕੇ, ਕਿਸੇ ਨੂੰ ਕੋਈ ਦਿੱਕਤ ਹੀ ਨਹੀਂ ਹੈ ਜੀ, ਸਾਰੇ ਹੀ ਆ ਕੇ ਸਾਈਨ ਕਰਕੇ ਗਏ ਨੇ ਜੀ।
ਨਹੀਂ, ਦਿਖਾਓ ਤਾਂ ਸੀ ਰਿਕਾਰਡਿੰਗ ਸਾਨੂੰ। ਸਾਨੂੰ ਪ੍ਰਧਾਨ ਸਾਹਿਬ ਸਾਡੇ ਸਤਿਕਾਰਯੋਗ ਹੋ, ਅਸੀਂ ਤੁਹਾਡੀ ਬੜੀ ਰਿਸਪੈਕਟ ਕਰਦੇ ਹਾਂ, ਸਾਨੂੰ ਹਾਜ਼ਰੀ ਦਿਖਾ ਦਿਓ ਸਾਡੇ ਤਾਂ ਹੀ ਮੈਨੂੰ ਮੇਰੇ ਵਾਰਡ ਦੀ
ਬਿਲਕੁਲ ਜੀ, ਬਿਲਕੁਲ। ਅਸੀਂ ਵੀ ਤੁਹਾਡੀ ਬਹੁਤ ਰਿਸਪੈਕਟ ਕਰਦੇ ਹਾਂ ਜੀ, ਅਸੀਂ ਵੀ ਤੁਹਾਡੀ ਰਿਸਪੈਕਟ ਕਰਦੇ ਹਾਂ।
ਮੈਂ ਪਰਸਨਲ ਤੇ ਕੰਮ ਨਹੀਂ ਨਾ
ਕੁਸ਼ਲ ਵਿਹਾਰ ਵਿੱਚ ਤੁਹਾਡੇ ਵਾਰਡ ਵਿੱਚ
ਤੁਸੀਂ
ਮੈਡਮ, ਸਾਡਾ ਕੋਈ
ਕੰਮ ਚੱਲ ਰਿਹਾ, ਮੇਰਾ ਨਹੀਂ।
ਮੇਰੀ ਇਹ ਹੈ ਜੀ, ਸਾਡਾ ਜਿਹੜਾ ਵਾਰਡ ਆ,
ਪਰਸਨਲ ਕੰਮ ਹੈ
ਹਾਂਜੀ,
ਵਾਰਡ ਨੰਬਰ 1 ਨਾਭਾ ਕਾਉਂਸਲਰ 'ਚ ਆਉਂਦਾ ਹੋਊ।
ਮੈਡਮ। ਅਸੀਂ ਮੈਡਮ ਨਾਭੇ 'ਚ ਆਉਂਦੇ ਆ ਜੀ,
ਬਿਲਕੁਲ ਬਿਲਕੁਲ।
ਮੇਰੇ
ਸਾਡੇ ਵਾਰਡ ਵੀ।
ਤੁਹਾਡੇ ਘਰੇ ਕਿਹੜਾ ਕੰਮ ਨਹੀਂ ਹੋਇਆ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ।
ਡਿਵੈਲਪਮੈਂਟ ਮੇਰੇ ਤੁਸੀਂ ਤੁਹਾਡੀ ਟਰੋਰਨ ਦੇ ਵਿੱਚ ਤੁਹਾਡੀ ਜਦ ਤੋਂ ਤੁਸੀਂ ਸੀਟ ਤੇ ਬੈਠੇ ਹੋ, ਮੇਰੇ ਵਾਰਡ ਦੇ ਵਿੱਚ
ਤੁਸੀਂ ਮੈਨੂੰ ਕੋਈ ਇੱਕ ਕੰਮ ਕਿਹਾ ਹੋਇਆ ਤੇ ਮੈਂ ਨਹੀਂ, ਵਾਰਡ ਤੁਹਾਡੇ ਵਾਰਡ ਵਿੱਚ ਆਉਂਦਾ ਨਾ ਜੀ।
ਹਾਊਸ ਦੇ ਵਿੱਚ ਸਾਰਾ ਕੁਝ ਦੱਸਿਆ ਪਿਆ
ਮੈਡਮ ਅਸੀਂ ਨਾਭੇ 'ਚ ਆਉਂਦੇ ਨੇ, ਸਾਡੇ ਵਾਰਡ ਵੀ,
ਹਾਂਜੀ, ਉਹੀ ਮੈਂ ਕਹਿ ਰਹੀ ਹਾਂ,
ਮੇਰੇ।
ਠੀਕ ਹੈ ਕਿ ਨਹੀਂ?
ਨਿਊ ਕੁਸ਼ਲ ਵਿਹਾਰ ਤੁਹਾਡੇ ਵਾਰਡ ਵਿੱਚ
ਅਸੀਂ ਪਿੰਡਾਂ 'ਚ ਨਹੀਂ ਹੈਗੇ ਸਾਡੇ,
ਹਾਂ,
ਹੀ ਆਉਂਦਾ ਨਾ।
ਹਾਂ
ਉੱਥੇ ਕੀ ਹੋ ਗਿਆ ਜੀ?
ਤੁਹਾਨੂੰ ਕੋਈ ਸੜਕ ਬਣ ਰਹੀ ਹੈ ਜੀ ਉੱਥੇ,
ਠੀਕ ਹੈ ਕਿ ਨਹੀਂ
ਕਦੋਂ ਤੋਂ ਬਣ ਰਹੀ ਹੈ ਜੀ?
ਘੱਟੋ ਘੱਟ 10-15 ਦਿਨ ਹੋ ਗਏ, ਮਿੱਟੀ ਪੈ ਰਹੀ ਹੈ ਉੱਥੇ।
ਵੈਸੇ ਮੈਂ ਤੁਹਾਡੇ ਧਿਆਨ ਚ ਲਿਆਦਾ ਜੀ,
ਮੈਡਮ? ਐਮਸੀ ਨੂੰ ਫਿਰ ਕਿਉਂ
ਹਾਂਜੀ ਹਾਂਜੀ,
ਜਿਹੜਾ ਮੇਰਾ ਇਹ ਕੁਸ਼ਲ ਨਿਊ ਕੁਸ਼ਲ ਬਿਹਾਰ ਦਾ ਮਤਾ ਸੀ, ਇਹ ਮੈਨੇ ਪਿਛਲੀ ਪ੍ਰੋਸੀਡਿੰਗ 'ਚ ਜਦੋਂ ਕਾਂਗਰਸ ਜਦ ਤੋਂ ਤੁਸੀਂ ਪ੍ਰਧਾਨ ਸਾਹਿਬ ਮੈਨੂੰ ਵੀ ਟਾਈਮ ਦਿਓ ਬੋਲਣ, ਜਦ ਤੋਂ ਦੌਰਾਨ ਜਿੰਨਾ ਵੀ ਮੈਂ ਚੀਜ਼ ਲਿਖ ਕੇ ਦਿੱਤੀ, ਉਹਦੇ ਚੋਂ ਮੇਰਾ ਇੱਕ ਵੀ ਕੰਮ ਦੱਸ ਦਿਓ ਤੁਸੀਂ, ਇੱਕ ਪੁਲੀ ਵੀ ਦੱਸ ਦਿਓ।
ਤੇ ਬਹੁਤ ਨੇ, ਅਸੀਂ ਉੱਥੇ ਕੰਮ ਸ਼ੁਰੂ ਕੀਤਾ। ਹਾਂਜੀ ਬਿਲਕੁਲ। ਕੀ ਲਿਖ ਕੇ ਦਿੱਤਾ ਤੁਸੀਂ? ਕੀ ਲਿਖ ਕੇ ਦਿੱਤਾ?
ਜਾਂ ਮੈਡਮ ਤੁਸੀਂ ਐਂ ਦੱਸ ਦਿਓ ਵੀ ਅਸੀਂ ਆਪਣਾ ਕੋਈ ਪਰਸਨਲ
ਪੁਲੀਆਂ ਸਾਰਿਆਂ ਦੀਆਂ ਬਣੀਆਂ ਨੇ
ਮੇਰੇ ਵਾਰਡ ਦੇ ਵਿੱਚ ਤੁਸੀਂ ਨਾਲ ਚੱਲੋ, ਪੁਲੀਆਂ ਦੇ ਉੱਪਰ ਦੀ ਪਾਣੀ ਚੱਲ
ਕੰਮ ਕਰਾਉਣਾ, ਸ਼ਹਿਰ ਦੇ ਲੋਕਾਂ ਦਾ ਹੀ ਆ ਨਾ ਜਿਨ੍ਹਾਂ ਨੇ ਸਾਨੂੰ ਚੁਣਿਆ।
ਪਰਸਨਲ ਅਸੀਂ ਵੀ ਆਪਣੇ
ਰਿਹਾ।
ਤੁਸੀਂ 2 ਸਾਲ ਦੇ ਵਿੱਚ ਇੱਕ ਵੀ ਮੀਟਿੰਗ ਦੀ ਫੋਟੋ ਦਿਖਾ ਦਿਓ ਵੀ ਜੇ ਕੋਈ ਮੀਟਿੰਗ ਹਾਲ 'ਚ ਫੋਟੋ ਆਪਣੀ ਮੀਟਿੰਗ ਹੋਈ ਹੋਵੇ।
ਕੰਮ ਕਰਨੇ, ਅਸੀਂ ਵੀ ਕੋਈ ਆਪਣੇ ਘਰ ਦਾ ਕੋਈ ਪਰਸਨਲ ਕੰਮ ਨਹੀਂ ਕੀਤਾ। ਸਾਰੇ ਸ਼ਹਿਰ ਦੇ ਕੰਮ ਹੋ ਰਹੇ ਨੇ,
ਅਸੀਂ
ਤੁਸੀਂ ਰਜਿਸਟਰ ਆਪਣੇ ਲਵੇ ਰੱਖ ਲੈਂਦੇ ਹੋ, ਦੇਖੋ ਕਮ ਸੇ ਕਮ ਤੁਹਾਨੇ ਮੀਟਿੰਗ ਨਹੀਂ ਕਰਨੀ, ਹਾਜ਼ਰੀ ਤੇ ਸਾਡੇ ਆਪਣੀ ਹਾਜ਼ਰੀ ਤਾਂ ਲਵਾ ਲਓ ਸਾਡੀ।
ਸਾਰੇ ਜਿਹੜੇ ਜਿਹੜੇ ਕੰਪਲੇਂਟਸ ਕਰਦੇ ਨੇ ਲੋਕ, ਕੰਪਲੇਂਟ ਕਰਦੇ ਨੇ, ਅਸੀਂ ਲੋਕਾਂ ਦੇ। ਬਿਲਕੁਲ।
ਇਹ ਵੀ ਰਜਿਸਟਰ ਮੰਗਾਇਆ ਤੁਸੀਂ ਕਦੇ ਦਿੱਤਾ ਨਹੀਂਗਾ, ਠੀਕ ਹੈ ਜੀ।
ਈਓ ਸਾਹਿਬ ਦੀ ਮੀਟਿੰਗ ਨਹੀਂ ਹੈ ਜੀ, ਈਓ ਸਾਹਿਬ ਦੀ ਮੀਟਿੰਗ ਨਹੀਂ ਹੈ, ਪ੍ਰਧਾਨ ਦੀ ਮੀਟਿੰਗ ਹੈ।
ਤੁਸੀਂ ਮੀਟਿੰਗ ਹਾਲ ਦੇ ਵਿੱਚ, ਮੀਟਿੰਗ ਹਾਲ ਦੇ ਵਿੱਚ ਰੱਖੋ ਨਾ, ਮੀਟਿੰਗ ਹਾਲ 'ਚ ਰੱਖੋ।
ਪ੍ਰਧਾਨ ਦੇ ਕਮਰੇ 'ਚ ਰਜਿਸਟਰ ਪਿਆ, ਤੁਸੀਂ ਆ ਕੇ ਸਾਈਨ ਕਰੋ।
ਅਸੀਂ ਕਿਉਂ ਤੁਹਾਡੇ ਕਮਰੇ 'ਚ ਅਸੀਂ ਆ ਕੇ ਕੀ ਕਰਨਾ ਮੈਡਮ ਜੀ?
ਨਹੀਂ, ਤੁਹਾਨੂੰ ਪ੍ਰਧਾਨ ਦੇ ਕਮਰੇ ਵਿੱਚ ਆਉਣ ਵਿੱਚ ਕੀ ਦਿੱਕਤ ਹੈ?
ਅਸੀਂ ਤੁਹਾਡੇ ਕਮਰੇ 'ਚ ਆ ਕੇ ਕੀ ਕਰਨਾ ਐ ਤਾਂ ਦੱਸ ਦਿਓ
11:45 ਵਜੇ ਜੀ ਤੁਸੀਂ ਆ ਰਹੇ ਹੋ, 12 ਵਜੇ ਨਾ ਮੀਟਿੰਗ ਖਤਮ ਹੋ ਚੁੱਕੀ ਨਾ ਜੀ
ਨਹੀਂ ਮੈਮ, ਇਹ ਝੂਠ ਆ ਜੀ। ਨਹੀਂ ਨਹੀਂ ਨਹੀਂ, ਝੂਠ।
ਮੈਡਮ
ਨਾ।
ਅਸੀਂ
ਆਪਾਂ ਗੁਰੂ ਘਰ ਬਾਗ ਚੱਲਦੇ ਹਾਂ, ਹੁਣ ਅਸਤੀਫਾ ਦੇ ਦੂੰਗਾ,
ਬਿਲਕੁਲ, ਮੈਂ ਉਰੇ
ਜੇ ਅਸੀਂ 10 ਮਿੰਟ ਪਹਿਲਾਂ ਨਾ
ਠੀਕ ਹੈ? ਨਹੀਂ ਤੁਸੀਂ ਦੇ
10:45, 11 ਵਜੇ
ਪਹੁੰਚੇ ਹੋਈਏ,
ਨਹੀਂ ਨਹੀਂ ਦੇਖੋ ਮੈਡਮ ਜੀ ਆ ਗਏ, ਅਸੀਂ ਤੁਹਾਨੂੰ ਇਹ ਥੋੜੀ ਕਹਿ ਰਹੇ ਵੀ ਤੁਸੀਂ ਲੇਟ ਆਏ ਹੋ ਨਾ, ਵੀ ਆਪਣਾ
ਤੋਂ 10 ਮਿੰਟ ਪਹਿਲਾਂ ਦੀ ਬੈਠੀ ਆ। ਤੁਸੀਂ ਹਾਲ ਵਿੱਚ ਨਹੀਂ ਗਏ, ਤੁਸੀਂ ਹਾਲ ਵਿੱਚ ਨਹੀਂ ਗਏ।
ਉਹ ਸਾਨੂੰ ਜਦ
ਮੀਟਿੰਗ ਹਾਲ ਖੋਲੋ ਜੀ, ਠੀਕ ਹੈ
ਬਿਲਕੁਲ।
ਕਿਹਾ ਜੀ ਮੀਟਿੰਗ ਹੀ ਹੋ ਗਈ, ਅਸੀਂ ਕਿੱਥੇ ਜਾਈਏ?
ਨਾ? ਅਸੀਂ ਤੁਹਾਡੇ ਕਮਰੇ 'ਚ ਆ ਕੇ ਕੀ ਕਰਨਾ ਹੈ ਤਾਂ ਦੱਸੋ ਪਲੀਜ਼। ਅਸੀਂ ਤਾਂ ਮੀਟਿੰਗ ਹਾਲ 'ਚ ਜਾਵਾਂਗੇ, ਜਦੋਂ
ਹਾਊਸ ਦੇ ਵਿੱਚ ਹੀ ਅਸੀਂ ਕੰਮ ਦੱਸ
ਤੁਸੀਂ ਮੈਨੂੰ ਇਹ ਦੱਸੋ
ਹਾਲ 'ਚ ਜਾਵਾਂਗੇ ਤਾਂ।
ਸਕਦੇ ਹਾਂ।
ਵੀ ਤੁਹਾਡਾ ਕਿਹੜਾ ਕੰਮ ਤੁਸੀਂ ਮੈਨੂੰ ਕਿਹਾ ਤੇ ਤੁਹਾਡਾ ਕੋਈ ਕੰਮ ਨਹੀਂ ਹੋਇਆ? ਤੁਹਾਡੇ ਵਾਰਡ ਦਾ ਕੀ, ਤੁਹਾਡੇ ਵਾਰਡ ਦਾ ਕੋਈ ਕੰਮ ਨਹੀਂ ਹੋਇਆ?
ਤੁਸੀਂ ਐ ਦੱਸੋ ਤਾਂ ਜੀ, ਦੱਸੋ ਇੱਕ ਗਿਣਾ ਦਿਓ ਮੈਡਮ।
ਨਿਊ ਕੁਸ਼ਲ ਵਿਹਾਰ ਤੁਹਾਡੀ ਨਹੀਂ ਹੈ? ਕੋਲ ਆਏ ਨੇ, ਉਹਨਾਂ ਨੇ ਕਿਹਾ ਸੀ ਉਹਨਾਂ ਦੇ ਕੋਲ ਜਾਂਦੇ ਆ, ਪਰ ਉਹ ਕਹਿੰਦੇ ਵੀ ਅਸੀਂ ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ।
ਨਿਊ ਕੁਸ਼ਲ ਬਿਹਾਰ ਦੇ ਵਿੱਚ ਸਾਧੋਹੇੜੀ ਸਾਹਿਬ ਦੇ ਘਰ ਵਿੱਚ ਤੁਹਾਡੇ ਸਤਿਕਾਰਯੋਗ ਪਤੀ ਜੀ MLA Gurdev Singh Dev Mann ਜੀ ਨੇ ਘਰੇ ਬੈਠ ਕੇ ਜਾ ਕੇ ਉੱਥੇ ਅੱਜ ਤੋਂ ਸਾਲ
ਕਾਰਨ ਨਹੀਂ ਕੋਈ 11 ਵਜੇ ਮੀਟਿੰਗ ਸੱਦੀ ਸੀ ਅਤੇ ਤਕਰੀਬਨ ਤਕਰੀਬਨ 95% MC ਸਾਹਿਬਾਨ ਪਹੁੰਚੇ ਨੇ। ਕੁਛ MC ਸਾਹਿਬ ਬਾਹਰਲੇ ਦੇਸ਼ 'ਚ ਗਏ ਹੋਏ ਨੇ, ਉਹਨਾਂ ਦੀ ਫਿਰ ਅਸੀਂ ਐਬਸੈਂਟ ਪਾ ਲਾਂਗੇ
ਸਰ, ਜਿਹੜੇ ਹਰਪ੍ਰੀਤ ਸਿੰਘ ਪ੍ਰੀਤ ਨੇ ਐਮਸੀ, ਉਹਨਾਂ ਦਾ ਐਲੀਗੇਸ਼ਨ ਹੈ ਕਿ ਮੀਟਿੰਗ ਸਿਰਫ ਕਾਗਜ਼ਾਂ 'ਚ ਹੋ ਜਾਂਦੀ ਹੈ, ਏਜੰਡਾ ਤੈਅ ਹੋ ਕੇ ਐਮਸੀਆਂ ਦੇ ਘਰੋਂ ਸਾਈਨ ਕਰਾਏ ਜਾਂਦੇ ਨੇ, ਉਹ ਬਾਹਰ ਮੌਜੂਦ ਨੇ। ਉਹਨਾਂ ਨੇ ਸਾਨੂੰ ਇਹ ਐਲੀਗੇਸ਼ਨ ਲਗਾਏ ਨੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ। ਦੇਖੋ, ਇਹਦੇ ਵਿੱਚ ਗੱਲ ਇਹ ਹੈ, MC ਸਾਹਿਬਾਨਾਂ ਦੇ ਏਜੰਡੇ 'ਤੇ ਸਾਈਨ ਹੁੰਦੇ ਨੇ, ਨਾ ਕਿ ਪ੍ਰੋਸੀਡਿੰਗ 'ਤੇ ਸਾਈਨ।
ਜੀ ਜੀ।
ਏਜੰਡੇ 'ਤੇ MC ਸਾਹਿਬਾਨਾਂ ਦੇ ਘਰੇ ਪੇਪਰ 'ਚ ਆਇਆ ਏਜੰਡਾ।
ਜੀ।
ਇਹ ਮੈਂ ਤਾਂ ਇਹੀ ਕਹੂੰਗਾ ਵੀ ਫੇਕ ਐਲੀਗੇਸ਼ਨ ਆ, ਏਜੰਡਾ ਉਹਨਾਂ ਦੇ ਵੀ ਗਿਆ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ।
ਜੀ।
ਅਤੇ ਸਾਰੇ MC ਸਾਹਿਬਾਨ ਉਰੇ ਹਾਜ਼ਰ ਆਏ ਨੇ ਜੀ, 11 ਵਜੇ ਮੀਟਿੰਗ ਸੀ। ਜੇ ਉਹ
ਉਹ ਕਹਿੰਦੇ ਅਸੀਂ 11 ਵਜੇ ਦੇ ਆਏ ਹਾਂ, ਕੋਈ ਮੀਟਿੰਗ ਨਹੀਂ ਹੋਈ ਉਰੇ।
ਕੋਈ ਮੀਟਿੰਗ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦਾ ਕਹਿੰਦੇ ਕੋਈ ਉਰੇ।
ਨਹੀਂ, ਸਾਨੂੰ ਤਾਂ ਦੇਖੋ ਮਿਲੇ ਨਹੀਂ ਉਹ 11 ਵਜੇ।
ਇਹ ਤਾਂ ਹੁਣ ਈਓ ਸਾਹਿਬ ਜਾਂ ਤਾਂ ਉਹ ਝੂਠ ਬੋਲਦੇ ਜਾਂ ਤੁਸੀਂ ਝੂਠ ਬੋਲਦੇ, ਕਿਹੜਾ ਤਾਂ ਝੂਠ ਬੋਲ ਰਿਹਾ ਨਾ? ਉਹਦਾ ਸਰੇਆਮ ਬਾਹਰ ਖੜੇ ਨੇ, ਕਹੋ ਅੰਦਰ ਬੁਲਾ ਲੈਣਾ ਤੁਹਾਡੇ ਮੂੰਹ ਤੇ।
ਨਹੀਂ ਦੇਖੋ, ਸਾਡੇ ਕੋਲ 11 ਵਜੇ ਪ੍ਰੋਪਰ ਸਮੇਂ 'ਤੇ ਮੀਟਿੰਗ ਸ਼ੁਰੂ ਹੋ ਗਈ ਸੀ, ਪ੍ਰੋਪਰ ਸਮੇਂ 'ਤੇ ਮੀਟਿੰਗ ਸ਼ੁਰੂ ਹੋ ਗਈ ਸੀ।
ਤੇ
ਬ੍ਰਦਰ, ਉਹਨਾਂ ਤੋਂ ਪੁੱਛ ਲਓ ਨਾ।
ਨਾ ਜੀ, ਉਹ ਤਾਂ ਨਗਰ ਕੌਂਸਲ 'ਚ ਹੀ ਖੜੇ ਕਹੀ ਜਾਂਦੇ ਨੇ ਮੀਟਿੰਗ ਹੋਈ
ਦੋ
ਮੈਂ ਕਹਿ ਰਿਹਾ ਜੀ 11 ਵਜੇ।
ਨਹੀਂ।
ਐਮਸੀ ਵਿਆਹ ਤੇ ਗਏ ਹੋਏ ਨੇ, ਇੱਕ ਕੋਰਟ 'ਚ ਗਿਆ ਹੋਇਆ।
ਤੁਸੀਂ ਨਗਰ ਕੌਂਸਲ 'ਚ ਹੀ ਖੜੇ ਕਹੀ ਜਾਂਦੇ ਹੋ ਵੀ ਮੀਟਿੰਗ ਹੋਈ ਹੈ।
ਐਮਸੀ ਪੂਰੇ ਕਿਵੇਂ ਹੋ ਗਏ ਜੀ?
ਹਾਂਜੀ,
95% ਤੁਸੀਂ ਕਹਿ ਰਹੇ ਹੋ ਪੂਰੇ ਨੇ?
ਪੂਰੇ ਨੇ। ਦੋ ਐਮਸੀ ਵਿਆਹ ਤੇ ਗਏ ਹੋਏ ਨੇ, ਇੱਕ ਕੋਰਟ 'ਚ ਗਿਆ ਹੋਇਆ ਜੀ ਪਟਿਆਲੇ।
ਸਾਡੇ ਕੋਲ ਹਾਜ਼ਰੀ ਹੈ ਜੀ।
ਅੱਛਾ,
ਹਾਂਜੀ,
ਉਹੀ
ਸਾਰੇ ਐਮਸੀਆਂ ਦੀ।
ਸਾਰੇ ਆਏ ਨੇ ਜੀ।
ਤਾਂ ਉਹ ਕਹਿ ਰਹੇ ਨੇ ਵੀ ਹਾਜ਼ਰੀ ਦਾ ਸਾਈਨ ਤੇ ਕਰਾ ਲੈਂਦੇ ਨੇ।
ਪਹਿਲਾਂ ਹੀ ਕਰਵਾ ਲੈਂਦੇ ਨੇ ਜੀ ਏਜੰਟ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ, ਮੀਟਿੰਗ 'ਚ ਹਾਜ਼ਰ ਆਏ ਨੇ।
ਅੱਛਾ ਜੀ, ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਮੀਟਿੰਗ ਹੋਈ ਹੈ।
ਹਾਂਜੀ, ਅਤੇ ਤਕਰੀਬਨ 15 ਮਿੰਟ ਦੀ ਮੀਟਿੰਗ ਸੀ।
ਅੱਛਾ ਜੀ।
ਕੋਈ ਫੋਰਮਲ ਮਤੇ ਸੀਗੇ, ਉਹ ਮਤੇ ਦਫ਼ਤਰ ਦੇ ਮਤੇ ਸੀ, 27 ਮਤੇ ਸੀ।
ਅੱਛਾ ਜੀ।
ਅਸੀਂ ਈਵਨ ਕਿ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਇੱਕ ਬਹੁਤ ਵਧੀਆ ਮਤਾ ਵੀ ਪਾਇਆ ਪ੍ਰਧਾਨ ਜੀ ਦੀ ਆਗਿਆ ਦੇ ਨਾਲ। ਜਿਹੜੇ ਕਿੰਨਰ ਨੇ ਹੀਜੜੇ, ਉਹਨਾਂ ਨੇ ਲੋਕਾਂ ਦੀ ਲੁੱਟ ਮਚਾਈ ਹੋਈ ਸੀ। ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਵੀ 50,000 ਲੈਂਦੇ ਨੇ, ਕਿਸੇ ਤੋਂ ਲੱਖ ਲੈਂਦੇ ਨੇ, ਤਾਂ ਅਸੀਂ ਉਹਨੂੰ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਇਹ ਪ੍ਰਵਾਨ ਕਰਾ ਲਿਆ ਵੀ ਅਮੀਰ ਵਿਅਕਤੀ ਤੋਂ 3100 ਲੈ ਸਕਦੇ ਨੇ, ਗਰੀਬ ਵਿਅਕਤੀ ਤੋਂ 2100। ਅਗਰ ਕਿਸੇ ਦੀ ਵੱਧ ਦੇਣ ਦੀ ਇੱਛਾ ਤਾਂ ਉਹ ਆਪਣੇ ਲੈਵਲ 'ਤੇ ਦੇ ਸਕਦਾ।
ਸਰ, ਉਹ ਇੱਕ ਜਿਹੜਾ ਤੁਸੀਂ ਕਹਿ ਰਹੇ ਹੋ 95% ਹਾਜ਼ਰੀ ਸੀ, ਉਹਦਾ ਕੋਈ ਸਾਨੂੰ ਰਜਿਸਟਰ ਕਰ ਸਕਦੇ ਹੋ, ਦਿਖਾ ਸਕਦੇ ਹੋ ਜੀ?
ਰਜਿਸਟਰ ਹੈਗਾ ਜੀ। ਹਾਂਜੀ, ਪ੍ਰਧਾਨ ਜੀ ਵਾਲੇ ਕਮਰੇ 'ਚ ਪਿਆ ਜੀ।
ਮੰਗਵਾ ਦਿਓ, ਪੌਜ਼ ਕਰ ਲਓ ਭਾਈ, ਪੌਜ਼ ਕਰ।
ਵਾਰਡ ਨੰਬਰ 1 ਤੋਂ ਕਾਉਂਸਲਰ ਨੇ ਤੇ ਅਸੀਂ ਅੱਜ 10 ਮਿੰਟ ਰਹਿੰਦੇ ਸੀ, 11 ਵਜੇ ਦਾ ਸਾਨੂੰ ਮੀਟਿੰਗ ਕਾਲ ਸੀਗੀ ਤੇ ਉਹ ਆਏ ਆ ਅਸੀਂ ਇੱਥੇ।
ਜੀ। ਜੀ।
ਜਦੋਂ ਅਸੀਂ ਇਹ ਸਾਹਿਬ ਲਵੇ ਮਿਲੇ, ਉਹ ਕਹਿੰਦੇ ਜੀ ਮੀਟਿੰਗ ਤਾਂ ਹੋ ਗਈ।
ਜੀ।
ਤੇ ਚਲੋ ਮੈਂ ਮੈਡਮ ਨੂੰ ਫਿਰ ਵਾਪਸ ਭੇਜਤਾ, ਮੇਰੇ ਵਾਈਫ ਨੂੰ।
ਜੀ।
ਤੇ ਅਸੀਂ ਇੱਥੇ ਹੋਰ ਪੁੱਛਿਆ, ਉਹ ਕਹਿੰਦੇ ਵੀ ਮੀਟਿੰਗ ਹੋ ਗਈ ਜੀ। ਮੈਂ ਕਿਹਾ ਵੀ ਕਿੰਨੇ ਕਾਉਂਸਲਰ ਆਏ ਸੀ? ਕਾਉਂਸਲਰ ਉਰੇ ਕੋਈ ਨਹੀਂ ਆਇਆ, ਤੁਸੀਂ ਰਿਕਾਰਡਿੰਗ ਕਢਾ ਕੇ ਦੇ ਸਕਦੇ ਹੋ।
ਜੀ।
ਦੇਖੋ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਤੇ ਉਹਨਾਂ ਦੇ ਸਾਫ਼ ਸਫਾਈ ਤੇ ਸਾਰਿਆਂ ਨਾਲ ਸੰਬੰਧਿਤ ਅਸੀਂ ਹਾਊਸ ਦੇ ਵਿੱਚ ਹੀ ਡਿਸਕਸ ਕਰ ਸਕਦੇ ਹੁੰਦੇ ਹਾਂ।
ਹੂੰ। ਜੀ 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 ਜੀ।
ਹਾਊਸ ਦੇ ਵਿੱਚ ਹੀ ਅਸੀਂ ਆਪਣੀ ਮੰਗ ਰੱਖ ਸਕਦੇ ਹਾਂ ਵੀ ਲੋਕਾਂ ਦੀ ਡਿਵੈਲਪਮੈਂਟ ਨਾਲ ਸੰਬੰਧਿਤ ਆ।
ਜੀ।
ਔਰ ਪਿਛਲੇ 2 ਸਾਲ ਦੇ ਵਿੱਚ ਇੱਕ ਵੀ ਮੀਟਿੰਗ ਹਾਊਸ 'ਚ ਨਹੀਂ ਹੋਈ।
ਅੱਛਾ ਜੀ।
ਇਹ ਘਰੇ ਰਜਿਸਟਰ ਭੇਜ ਦਿੰਦੇ ਨੇ, ਉੱਥੇ ਹੀ ਹਾਜ਼ਰੀ ਲਗਵਾ ਲੈਂਦੇ ਨੇ, ਉੱਥੇ ਹੀ ਮਤੇ 'ਤੇ ਸਾਈਨ ਕਰਵਾ ਲੈਂਦੇ ਨੇ।
ਹੂੰ।
ਤੇ ਮੈਨੂੰ ਤਾਂ ਸਾਡੇ ਕੌਂਸਲਰ ਸਾਹਿਬਾਨਾਂ ਦੀ ਮਜਬੂਰੀ ਦਾ ਨਹੀਂ ਪਤਾ ਵੀ ਕਿਉਂ ਘਰੀਂ ਸਾਈਨ ਕਰਦੇ ਨੇ, ਹਾਊਸ 'ਚ ਆਉਣਾ ਚਾਹੀਦਾ।
ਜੀ।
ਇੱਥੇ ਹੀ ਆ ਕੇ ਜਿਹੜਾ ਕਾਨੂੰਨ ਮੁਤਾਬਕ ਹਾਊਸ 'ਚ ਮੀਟਿੰਗ ਹੋਣੀ ਚਾਹੀਦੀ ਹੈ, ਹਾਊਸ ਦੇ ਵਿੱਚ ਹੀ ਸਾਰੇ ਸਾਈਨ ਹੋਣੇ ਚਾਹੀਦੇ।
ਮਤਲਬ ਹਾਊਸ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ, ਉਹਦਾ ਖਰਚਾ ਵੀ ਪੈਂਦਾ ਹੋਏਗਾ, ਉਹ ਵੀ ਸਰਕਾਰ ਤੇ ਬੋਝ ਹੀ ਪੈਂਦਾ, ਕਾਗਜ਼ਾਂ 'ਚ ਪੈਂਦਾ ਉਹ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾਲੇ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਨੋਮੀਨੇਟਡ ਆ।
ਹੂੰ। ਹਾਂਜੀ।
2668 ਵੋਟਾਂ ਨੇ ਮੇਰੇ ਵਾਰਡ 'ਚ।
ਜੀ।
ਮਤਲਬ 2668 ਬੰਦਿਆਂ ਦੀ ਨੁਮਾਇੰਦਗੀ ਕਰਦੇ ਹਾਂ ਸਾਡਾ ਪਰਿਵਾਰ, ਤੇ ਉਹਨਾਂ ਦੇ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਨੇ, ਸਫਾਈ ਦੇ ਨੇ, ਸੇਵਕ ਰੱਖਣੇ, ਹੋਰ ਸਾਰੀਆਂ ਚੀਜ਼ਾਂ ਅਸੀਂ ਹਾਊਸ 'ਚ ਹੀ ਡਿਸਕਸ ਕਰ ਸਕਦੇ ਹਾਂ, ਹਾਊਸ 'ਚ ਹੀ ਦੱਸ ਸਕਦੇ ਹਾਂ ਵੀ ਆਹ ਸਾਡੀ ਮੰਗ ਆ ਜੀ, ਆਹ ਕੰਮ ਆ ਜੀ।
ਜੀ। ਜੀ। ਜੀ।
ਡਿਵੈਲਪਮੈਂਟ ਦਾ ਬੁਰਾ ਹਾਲ ਆ ਜੀ। ਮੇਰੇ ਵਾਰਡ 'ਚ ਚੱਲੋ, ਪੁਲੀਆਂ ਦੇ ਉੱਪਰ ਦੀ ਪਾਣੀ ਚੱਲਦਾ, ਪੁਲੀਆਂ ਟੁੱਟੀਆਂ ਪਈਆਂ ਨੇ।
ਜੀ।
ਬਥੇਰੀ ਵਾਰ ਬੇਨਤੀ ਕਰ ਲਈ, ਇੱਕ ਨਵਾਂ ਪੈਸਾ ਮੇਰੇ ਵਾਰਡ 'ਚ ਨਹੀਂ ਲੱਗਿਆ ਹੈਗਾ ਇਸ ਇਹਦੇ ਵਿੱਚ।
ਚਲੋ ਫਿਰ ਮੈਮ ਲਵੇ ਚੱਲਦੇ ਹਾਂ, ਚਲੋ।